ਇਹ ਕੱਚੇ ਘਰ, ਚੁਬਾਰਾ ਉੱਤੇ ਜਾਂਦਾ, ਪੌੜੀਆਂ, ਕੱਚੀਆਂ ਕੰਧਾਂ, ਕੱਚੀਆਂ ਕੰਧਾਂ ਵੇਖੋ। ਆਹ ਸਾਡੇ ਬਾਬਾ ਜੀ ਨੇ, ਮਹਾਂਪੁਰਖ। ਆਹ ਗੇਟ ਆ ਗਏ ਕੱਚੇ ਕੰਧਾਂ। ਆਹ ਮੇਜ਼ ਪਿਆ, ਆਹ ਕੱਚੀਆਂ ਕੰਧਾਂ ਸਾਰੀਆਂ। ਆਹ ਟੋਕਾ ਜਿਹੜਾ ਫਿਲਮਾਂ ਪੱਠੇ ਪੁੱਠੇ ਗਾਣਿਆਂ 'ਚ ਕੁਤਰਦੇ ਹੁੰਦੇ, ਉਹ ਟੋਕਾ। ਆਹ ਸਕੂਟਰ ਪੁਰਾਣਾ। ਆਹ ਪੁਰਾਣੇ ਕਮਰੇ ਕੱਚੇ ਵਿਖਾਏ। ਆਹ ਜਿਹੜੇ ਹਾਰੇ ਹੁੰਦੇ ਨੇ ਉਹ। ਆਹ ਆ ਗਈ ਡਿਊੜੀ, ਇਹ ਡਿਊੜੀ ਆ। ਆਹ ਜਿਹੜੇ ਛੱਪਰ ਹੁੰਦੇ ਘਰਾਂ 'ਚ, ਉਹ ਛੱਪਰ ਵਿਖਾਏ ਨੇ। ਆਹ ਮੇਜ਼ ਪਿਆ, ਆਹ ਮੰਜਾ ਪਿਆ। ਆਹ ਸਾਈਕਲ ਦਾ ਸੀਨ ਲੈਣਾ ਤੇ ਸਾਈਕਲ ਪਿਆ ਅੰਦਰ। ਆਹ ਟੈਲੀਫੋਨ ਪੁਰਾਣੇ ਫਿਲਮਾਂ ਜਿਹੜੇ ਵਰਤਦੇ ਨੇ। ਆਹ ਕੱਚੇ ਚੁਬਾਰੇ, ਆਹ ਚੁਬਾਰਾ ਕੱਚਾ। ਆ ਗਿਆ ਚੌਂਕਾ ਤੇ ਪੁਰਾਣੇ ਭਾਂਡੇ ਜਿੰਨੇ ਫਿਲਮਾਂ। ਚਲੋ ਆਇਓ ਬਾਬਾ ਜੀ, ਇੱਧਰ ਬਣਾ ਲਈਏ ਅੱਗੇ ਆਪਾਂ। ਕੱਚੀਆਂ ਕੰਧਾਂ ਵੇਖੋ, ਕੱਚੀਆਂ ਕੰਧਾਂ। ਆਹ ਜੀ ਖੂਹ, ਜਿਹੜਾ ਗਾਣਿਆਂ ਦੀ ਫਿਲਮਾਂ 'ਚ ਵਿਖਾਉਂਦੇ ਹੁੰਦੇ ਨੇ, ਪਾਲੀ ਖੂਹ ਤੋਂ ਪਾਣੀ ਭਰੇ। ਵਾਹ ਜੀ ਵਾਹ ਬਾਬਾ ਜੀ। ਇਹ ਗੱਡਾ ਫਿਲਮ ਵਾਲਾ ਜੀ। ਅਜੇ ਸਾਨੂੰ ਬਲਦ ਨਹੀਂ ਦਿਸੇ ਕਿੱਥੇ ਨੇ। ਬਾਕੀ ਆਹ ਵੇਖੋ ਤੁਸੀਂ, ਆਹ ਕੱਚੀ ਬੈਠਕ। ਕੱਚੀ ਬੈਠਕ, ਕੱਚਾ ਢਾਰਾ।
ਹੈਲੋ।
ਆ ਗਿਆ ਵੇਖੋ।
ਕੀ ਹਾਲ ਆ ਸਿੰਘ?
ਪੌੜੀਆਂ ਪੌੜੀਆਂ। ਆਹ ਗੁੰਮਟ ਬਣੇ ਗੁਰਦੁਆਰੇ ਸੀ ਲੈਣਾ ਹੋਵੇ। ਆ ਇੱਧਰ ਫਿਲਮ ਡਿਉਢੀ। ਆਹ ਚਰਖਾ ਪਿਆ, ਚਰਖੇ ਦਾ ਸੀਨ ਲੈਣਾ ਹੋਵੇ ਤਾਂ। ਆਹ ਵੇਖੋ ਜੀ।
ਆ ਪੁਰਾਣਾ ਗੱਡੇ ਦਾ ਸੀਨ ਲੈਂਦੇ ਹੁੰਦੇ ਜਿਹੜਾ ਫਿਲਮਾਂ 'ਚ ਗੱਡੇ ਵਿਖਾਉਂਦੇ ਆ। ਗੱਡਾ ਲੁਹਾਰਾਂ ਵਾਲੀ ਬਾਲਟੀ ਦੇ ਬੈਗ ਵਿੱਚ।
ਮੈਂ ਫੇਰ ਨਾ ਪੈਲਸ ਤੁਰਨ ਲੱਗਿਆ ਵਾਂ ਹਨਾ ਆਪਣੀ
ਆ ਰੇੜਾ, ਰੇੜਾ ਹੈਗਾ ਕੂੜੇ ਵਾਲਾ। ਬਾਬੇ, ਕਿੱਧਰ ਆ ਗਏ ਆਪਾਂ?
ਬੰਦੇ ਦਾ 25,000 ਰੁਪਏ।
ਨਹੀਂ, ਇੱਧਰ ਵਿੱਚ ਹੋਰ ਨਹੀਂ ਹੈਗਾ ਯਾਰ।
ਉਹ ਤਾਂ ਬਾਬਾ ਜੀ ਬਸ ਆਹੀ ਹੈ ਤੁਹਾਡੇ ਸਾਹਮਣੇ।
ਨਹੀਂ ਨਹੀਂ, ਆਪਾਂ ਘੋੜੀਆਂ ਘੜੀ ਕਿੱਧਰ ਬੱਧੀਆਂ ਸੀ ਯਾਰ?
ਉਹ ਉੱਧਰ ਅੰਦਰ ਆ। ਤੁਸੀਂ ਜਾ ਤਾਂ ਆਓ।
ਉਹ ਘੋੜੀ ਵਾਲੇ ਪਾਸੇ ਜਾਣਾ ਹੈ।
ਤੁਸੀਂ ਹਾਂ ਵਿੱਚ ਕੈਦ ਕਰ ਲਿਆ ਕੈਮਰੇ।
ਘੋੜੀਆਂ ਆ ਗਈਆਂ ਵਿੱਚ।
ਥੋੜੀ ਜਿਹੀ ਟੈਸਟ ਕਰ ਲੈਂਦੇ।
ਆ ਫਿਲਮ ਸੈਂਟਰ ਆ ਗਈ ਕੰਟੀਨ, ਜਿੱਥੇ ਅਮਰੀਸ਼ ਪੁਰੀ ਚਾਹ ਪੀਂਦਾ ਹੁੰਦਾ, ਗੋਬਿੰਦਾ। ਆ ਬਾਬਾ ਜੀ, ਉਹ ਪੁਰਾਣੀਆਂ ਗੱਡੀਆਂ ਖੜੀਆਂ, ਪੁਰਾਣੀ ਕਾਰ ਖੜੀ ਪਈ। ਆ ਖੜਿਆ ਰੇੜਾ, ਆ ਖੜਿਆ ਪੁਰਾਣਾ ਗੱਡਾ। ਆ ਜਿਹੜੇ ਬਣੇ ਝੂਲੇ ਝਾਲੇ ਤੇ। ਬਾਬਾ ਜੀ, ਅੰਦਰ ਹੀ ਜਾਣਾ?
ਨਹੀਂ, ਅੰਦਰ ਨਹੀਂ ਮਾਰੇ।
ਨਹੀਂ ਜਾਣ ਦਿੰਦੇ?
ਅੰਦਰ ਮਨਾਹੀ ਹੈ।
ਨਹੀਂ, ਇਹ ਰਾਤ ਗਏ ਸੀ।
ਨਹੀਂ, ਕੱਲਾ ਸਟਾਫ ਜਾ ਸਕਦਾ ਜੀ।
ਨਹੀਂ, ਬੈਠੇ ਕੱਲ ਅਸੀਂ
ਨਹੀਂ ਜਾਣ
ਆਇਆ ਥੋੜ੍ਹਾ ਜਿਹਾ।
ਮਨਾ ਬਾਬਾ ਜੀ। ਆਹ ਬੱਚਾ ਆਪਾਂ ਇੱਧਰ ਕਰੋ ਲੋਕੇਸ਼ਨ।
ਚੱਲ ਫਿਰ, ਬਹੁਤ ਇੰਨੇ ਬੱਲੇ ਬੱਲੇ ਹੋ ਗਈ।